ਅੰਮ੍ਰਿਤ ਵੇਲਾ ਹੁੰਦਾ ਹੈ ਜਾਗਣ ਦਾ ਵੇਲਾ, ਉਹ ਸੌਣ ਦਾ ਵੇਲਾ ਨਹੀਂ ਹੁੰਦਾ, ਉਹ ਜਾਗਣ ਦਾ ਵੇਲਾ ਹੁੰਦਾ, ਆਪਣੇ ਰੱਬ ਨੂੰ ਯਾਦ ਕਰਨ ਦਾ ਵੇਲਾ ਹੁੰਦਾ ਹੈ। ਔਰ ਉਹ ਵੇਲਾ ਹੁੰਦਾ ਹੈ ਝਾੜੂ ਦੇ ਮਸੀਤ। ਇੱਥੇ ਮਸੀਤ ਦਾ ਮਤਲਬ ਕੀ ਹੈ? ਉਹ ਕਹਿੰਦੇ ਆਪਣੇ ਅੰਦਰ ਨੂੰ ਝਾੜ, ਆਪਣੇ ਅੰਦਰ ਦੀ ਸਫਾਈ ਕਰ, ਆਪਣੇ ਅੰਦਰ ਦੀਆਂ ਕਮੀਆਂ ਨੂੰ ਜਾਣ ਔਰ ਉਹਨਾਂ ਕਮੀਆਂ ਨੂੰ ਦੂਰ। ਕਮੀਆਂ ਨੂੰ ਜਾਣਨ ਦਾ ਮਤਲਬ ਕੀ ਹੈ? ਕਿ ਬੈਠ ਕੇ ਸੋਚੋ ਕਿ ਮੇਰੇ ਅੰਦਰ ਕਿਹੜੀ ਕਮੀ ਹੈ, ਮੇਰੇ ਅੰਦਰ ਕਿਹੜੀਆਂ ਕਿਹੜੀਆਂ ਬੁਰਾਈਆਂ ਹੈ। ਕੀ ਮੇਰੇ ਅੰਦਰ ਨਿੰਦਿਆ ਕਰਨ ਦੀ ਆਦਤ ਤਾਂ ਨਹੀਂ? ਕੀ ਮੈਨੂੰ ਕ੍ਰੋਧ ਤਾਂ ਨਹੀਂ ਆਉਂਦਾ? ਕੀ ਮੈਨੂੰ ਝੂਠ ਬੋਲਣ ਦੀ ਆਦਤ ਤਾਂ ਨਹੀਂ? ਕੀ ਮੈਨੂੰ ਕੋਈ ਨਸ਼ਾ ਕਰਨ ਦੀ ਆਦਤ ਤਾਂ ਨਹੀਂ? ਕੀ ਮੇਰੇ ਅੰਦਰ ਕੋਈ ਬੁਰੀ ਆਦਤ ਤਾਂ ਨਹੀਂ? ਅਗਰ ਹੈ ਤਾਂ ਫਿਰ ਮੇਰਾ ਫਰਜ਼ ਬਣਦਾ ਹੈ ਕਿ ਆਪਣੀ ਬੁਰਾਈ ਨੂੰ ਸਮਝ ਕੇ, ਉਹਨੂੰ ਜਾਣ ਕੇ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂ ਤਾਂ ਕਿ ਮੇਰੀ ਜ਼ਿੰਦਗੀ ਬਿਹਤਰ ਹੋ ਸਕੇ। ਕਿਉਂਕਿ ਬੁਰਾਈਆਂ ਦੇ ਨਾਲ ਅਸੀਂ ਜੀਵਨ 'ਚ ਕਦੀ ਉੱਪਰ ਨਹੀਂ ਉੱਠ ਸਕਦੇ। ਉੱਪਰ ਉੱਠਣ ਦਾ ਮਤਲਬ ਕਾਮਯਾਬ ਨਹੀਂ ਹੋ ਸਕਦੇ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ ਤੁਸੀਂ ਕੋਈ ਵੀ ਕੰਪਨੀ ਦੇਖੋ, ਉਹਦਾ ਪ੍ਰੋਡਕਟ ਹੀ ਕਾਮਯਾਬ ਹੁੰਦਾ ਜਿਹਦੇ ਅੰਦਰੋਂ ਕਮੀਆਂ ਦੂਰ ਹੁੰਦੀਆਂ ਹੈ। ਪ੍ਰੋਡਕਟ ਦਾ ਮਤਲਬ ਹੁੰਦਾ ਚਾਹੇ ਕੋਈ ਗੱਡੀ ਲੈ ਲਓ, ਕੋਈ ਮੋਬਾਈਲ ਲੈ ਲਓ, ਕੋਈ ਫ੍ਰਿਜ ਲੈ ਲਓ, ਕੋਈ ਵਾਸ਼ਿੰਗ ਮਸ਼ੀਨ ਲੈ ਲਓ, ਜਿਹਦੇ ਅੰਦਰ ਜਿੰਨੀਆਂ ਕਮੀਆਂ ਹੋਣਗੀਆਂ ਉਹ ਕੰਪਨੀ ਉਨੀ ਡੁੱਬਦੀ ਚਲੀ ਜਾਏ। ਕਿਉਂਕਿ ਹਮੇਸ਼ਾ ਬੰਦਾ ਕਹਿੰਦਾ ਮੈਨੂੰ ਉਹ ਚੀਜ਼ ਚਾਹੀਦੀ, ਮੋਬਾਈਲ ਚਾਹੀਦਾ ਤਾਂ ਵਧੀਆ ਚਾਹੀਦਾ ਹੈ ਜਿਹਦੇ ਅੰਦਰ ਕੋਈ ਕਮੀ ਨਾ ਹੋਵੇ। ਹੁਣ ਅੱਜ ਬੰਦਾ ਲੈਣ ਜਾਂਦਾ ਨਾ ਮੋਬਾਈਲ, ਹਾਂ ਵੀ WhatsApp ਹੋਏਗਾ, YouTube ਹੋਏਗਾ, ਫਲਾਨਾ ਹੋਏਗਾ, ਹਾਂ ਹਾਂ ਸਭ ਕੁਝ ਹੈ, ਫੰਕਸ਼ਨ ਹੈ, ਬੰਦਾ ਲੈਂਦਾ। ਜੇ ਫੰਕਸ਼ਨ ਹੀ ਨਾ ਹੋਣ, ਮੈਂ ਨਹੀਂ ਇਹ ਮੋਬਾਈਲ ਲੈਣਾ, ਇਹ 'ਚ ਤਾਂ ਚੰਗਾ ਫੰਕਸ਼ਨ ਹੀ ਹੈ ਨਹੀਂ, ਆਹ ਮਸ਼ੀਨ ਨਹੀਂ ਮੈਂ ਲੈਣੀ, ਇਹ 'ਚ ਚੰਗੇ ਫੰਕਸ਼ਨ ਹੀ ਹੈ ਨਹੀਂ। ਸੋ ਦੱਸਣਾ ਕੀ ਚਾਹੁੰਦੇ, ਹਰ ਕੰਪਨੀ ਫਿਰ ਇਹੀ ਕੋਸ਼ਿਸ਼ ਕਰਦੀ ਹੈ ਕਿ ਮੈਂ ਜਿਹੜਾ ਵੀ ਆਪਣਾ ਪ੍ਰੋਡਕਟ ਕੱਢਾਂ, ਚਾਹੇ ਵਾਸ਼ਿੰਗ ਮਸ਼ੀਨ ਹੋਵੇ, ਫ੍ਰਿਜ ਹੋਵੇ, ਮੋਬਾਈਲ ਹੋਵੇ, ਟੀਵੀ ਹੋਵੇ, ਤਾਂ ਫੰਕਸ਼ਨ ਵਧੀਆ ਹੋਣ। ਕਿਉਂਕਿ ਜਿੰਨਾ ਵਧੀਆ ਹੋਏਗਾ ਉਨੀ ਵੈਲਿਊ ਵੀ, ਉਨੀ ਉਹਦੀ ਡਿਮਾਂਡ ਵੀ, ਡਿਮਾਂਡ ਦਾ ਮਤਲਬ ਸਮਝਦੇ ਹੋ ਨਾ, ਉਨੀ ਮੰਗ ਵੀ ਵਧੇਗੀ। ਇਸੇ ਤਰ੍ਹਾਂ ਇਨਸਾਨ ਵੀ ਆਪਣੇ ਆਪ ਨੂੰ ਦੇਖੇ ਕਿ ਜਿੰਨਾ ਮੇਰੇ ਅੰਦਰ ਬੁਰਾਈਆਂ ਕਮੀਆਂ ਹੋਣਗੀਆਂ, ਉਨਾ ਮੇਰੀ ਵੈਲਿਊ ਡਾਊਨ ਹੁੰਦੀ ਚਲੀ ਜਾਏਗੀ। ਜਿੰਨਾ ਮੈਂ ਬਿਹਤਰ ਕਰਾਂਗਾ, ਆਪਣੀ ਸੋਚ ਨੂੰ ਅੱਛਾ ਰੱਖਾਂਗਾ, ਉਨਾ ਮੇਰੀ ਵੈਲਿਊ ਵਧੇਗੀ। ਉਹਦੇ ਨਾਲ ਕੀ ਹੋਏਗਾ? ਜ਼ਿੰਦਗੀ 'ਚ ਖੁਸ਼ੀਆਂ, ਕਾਮਯਾਬੀ, ਸਫਲਤਾ ਮੈਨੂੰ ਆਸਾਨੀ ਨਾਲ ਮਿਲੇਗੀ। ਇਹ ਗੱਲ ਹਮੇਸ਼ਾ ਯਾਦ ਰੱਖਣਾ। ਹੁਣ ਜਿੱਦਾਂ ਬੀਬੀਆਂ ਸੋਚਣ ਕਿ ਅਸੀਂ ਤਾਂ ਘਰਾਂ 'ਚ ਕੰਮ ਕਰਦੀਆਂ ਹਾਂ, ਰੋਟੀ ਬਣਾਉਂਦੀਆਂ, ਦਾਲ ਸਬਜ਼ੀ ਬਣਾਉਂਦੀਆਂ, ਸਾਨੂੰ ਵੈਲਿਊ ਵਧਾਉਣ ਦਾ ਕਿੱਦਾਂ ਮਤਲਬ ਹੈ? ਤਾਂ ਇੱਥੇ ਕਹਾਂਗੇ ਤੁਹਾਨੂੰ ਵੀ ਖੁਸ਼ੀ ਚਾਹੀਦੀ ਹੈ, ਤੰਦਰੁਸਤੀ ਚਾਹੀਦੀ, ਅੱਛੀ ਸਿਹਤ ਚਾਹੀਦੀ ਹੈ। ਜੇ ਤੁਹਾਡੇ ਵਿਚਾਰ ਅੱਛੇ ਹੋਣਗੇ ਤਾਂ ਅੱਛੀ ਸਿਹਤ ਆਏਗੀ, ਰੱਬ ਦੀ ਰਹਿਮਤ ਆਏਗੀ, ਖੁਸ਼ੀ ਆਏਗੀ, ਘਰ 'ਚ ਬਰਕਤ ਆਏਗੀ, ਤੁਸੀਂ ਆਪਣਾ ਜੀਵਨ ਆਨੰਦ ਨਾਲ ਜੀ ਸਕਦੇ ਹੋ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਈ ਵਾਰ ਬੰਦਾ ਸੋਚਦਾ ਮੈਂ ਕਿਹੜਾ ਬਿਜ਼ਨਸਮੈਨ ਹੈ ਜਾਂ ਮੈਂ ਕਿਹੜਾ ਦੁਕਾਨਦਾਰ, ਮੈਂ ਤਾਂ ਘਰੇਲੂ ਕੰਮ ਕਰਨੇ ਹੈ। ਤਾਂ ਘਰਾਂ ਦੇ ਵਿੱਚ ਵੀ ਸਾਨੂੰ ਬਰਕਤ, ਤੰਦਰੁਸਤੀ, ਖੁਸ਼ੀ, ਆਨੰਦ ਚਾਹੀਦਾ, ਸ਼ਾਂਤੀ ਚਾਹੀਦੀ ਹੈ। ਜੇ ਅੰਦਰ ਬੇਚੈਨੀ ਹੋਵੇ ਤਾਂ ਘਰ ਦੇ ਵਿੱਚ ਸਭ ਕੁਝ ਹੋਵੇ ਤਾਂ ਬੰਦੇ ਨੂੰ ਉਹ ਘਰ ਚੰਗਾ ਨਹੀਂ ਲੱਗਦਾ, ਜੇ ਅੰਦਰੋਂ ਬੰਦਾ ਪਰੇਸ਼ਾਨ ਹੋਵੇ। ਜੇ ਅੰਦਰੋਂ ਬੰਦਾ ਖੁਸ਼ ਹੋਵੇ ਨਾ ਤਾਂ ਬੰਦੇ ਨੂੰ ਇੱਕ ਇੱਕ ਪਲ ਇਦਾਂ ਲੱਗਦਾ ਮੈਂ ਜ਼ਿੰਦਗੀ ਜੀ ਰਿਹਾ, ਮੈਂ ਆਨੰਦ ਲੈ ਰਿਹਾ ਆਪਣੇ ਜੀਵਨ ਦਾ। ਸਮਝਦੇ ਹੋ? ਔਰ ਆਨੰਦ ਲੈਣ ਵਾਸਤੇ ਸਾਨੂੰ ਆਨੰਦ ਦੇ ਦਾਤੇ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੈ। ਇਸ ਲਈ ਇੱਧਰ ਨੌਜਵਾਨ ਜਿੱਦਾਂ ਕਹਿ ਰਿਹਾ, ਪਤਾ ਨਹੀਂ ਕੋਈ ਜਾਦੂ ਕਰ ਰਿਹਾ, ਕੋਈ ਟੂਣਾ ਕਰ ਰਿਹਾ, ਕੋਈ ਬੁਰਾ ਕਰ ਰਿਹਾ ਹੈ, ਮੈਨੂੰ ਕਾਮਯਾਬੀ ਨਹੀਂ ਮਿਲ ਰਹੀ, ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਹੈ, ਮੇਰੀ ਕਿਸਮਤ ਮਾੜੀ, ਮੇਰੀ ਤਕਦੀਰ ਮਾੜੀ, ਮੇਰਾ ਪੈਸਾ ਵੀ ਖਰਾਬ ਹੋ ਗਿਆ, ਉਹ ਕਾਰੋਬਾਰ ਸ਼ੁਰੂ ਕੀਤਾ ਸੀ ਘਾਟੇ ਪੈ ਗਏ, ਸੋ ਮਾਰੇ ਬੜਾ ਦੁਖੀ, ਮਰਨ ਨੂੰ ਦਿਲ ਕਰਦਾ, ਹੱਲ ਕਰੋ।
ਹੁਣ ਜਦੋਂ ਨੌਜਵਾਨ ਇਦਾਂ ਦੀ ਬੇਨਤੀ ਕੀਤੀ ਤਾਂ ਬਾਬਾ ਫਰੀਦ ਨੇ, ਰਾਤ ਹੋ ਗਈ ਹੈ, ਹੁਣ ਤੂੰ ਰੈਸਟ ਕਰ, ਆਰਾਮ ਕਰ, ਸਵੇਰੇ ਤੇਰਾ ਮਸਲਾ ਹੱਲ ਕਰ ਦੇਵਾਂਗੇ। ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਬਾਬਾ ਫਰੀਦ ਉੱਠੇ। ਉੱਠ ਕੇ ਦੇਖਿਆ ਕਿ ਜਿੰਨੇ ਬਾਬਾ ਫਰੀਦ ਦੇ ਸੇਵਾਦਾਰ ਆ, ਉਹ ਵੀ ਉੱਠੇ ਹੈ, ਬੈਠ ਕੇ ਧਿਆਨ ਕਰ ਰਹੇ ਹੈ, ਇਬਾਦਤ ਕਰ ਰਹੇ, ਬੰਦਗੀ ਕਰ ਰਹੇ। ਨੌਜਵਾਨ ਸੁੱਤਾ ਪਿਆ ਹੈ। ਇਹ ਨੌਜਵਾਨ ਸੁੱਤਾ ਪਿਆ ਹੈ। ਬਾਬਾ ਫਰੀਦ ਨੇ ਇਬਾਦਤ ਕੀਤੀ 2-2.5 ਘੰਟੇ, ਜਿੰਨਾ ਬੈਠਣਾ ਸੀ ਉੱਠੇ। ਇੱਦਾਂ ਸਮਝ ਲਓ ਕਿ 4 ਵਜੇ ਬਾਬਾ ਫਰੀਦ ਉੱਠੇ, ਉੱਠ ਕੇ ਇਬਾਦਤ ਕੀਤੀ, 6 ਵਜੇ ਉੱਠੇ, ਦੇਖਿਆ ਫੇਰ ਸੁੱਤਾ ਪਿਆ ਹੈ ਨੌਜਵਾਨ। ਫਿਰ ਜਵਾਬ ਦੇ ਦਿਓ, 6 ਵੱਜ ਗਏ, ਫਿਰ ਸੁੱਤਾ ਪਿਆ ਹੈ। ਇਧਰ ਸੂਰਜ ਚੜ੍ਹਨ ਲੱਗਾ, ਸੂਰਜ ਚੜ੍ਹ ਗਿਆ, ਲੋ ਨਿਕਲ ਆਈ। ਉਹ ਫਿਰ ਬਾਬਾ ਫਰੀਦ ਨੇ ਸੇਵਾਦਾਰ ਨੂੰ ਕਿਹਾ, ਉਠਾਓ ਇਹਨੂੰ, ਇਹਨੂੰ ਉਠਾਓ। ਸਮਝਦੇ ਹੋ ਕਿ ਨਹੀਂ? ਜਾ ਕੇ ਸੇਵਾਦਾਰ ਨੇ ਉਠਾਇਆ। ਉਠਾਇਆ, ਜਦੋਂ ਉੱਠਿਆ, ਕਹਿੰਦਾ, ਹੋ ਗਈ ਸਵੇਰ, ਹੋ ਗਈ ਸਵੇਰ? ਤਾਂ ਬਾਬਾ ਫਰੀਦ ਸਾਹਮਣੇ ਕਹਿੰਦੇ, ਸਵੇਰ ਹੋ ਗਈ, ਇੱਧਰ ਆ ਤੂੰ। ਉਹ ਕੀ ਗੱਲ, ਤੂੰ ਤੜਕੇ ਨਹੀਂ ਉੱਠਦਾ, ਅੰਮ੍ਰਿਤ ਵੇਲੇ ਨਹੀਂ ਉੱਠਦਾ? ਕਹਿੰਦਾ, ਨਹੀਂ ਮਹਾਰਾਜ, ਉੱਠਣ ਦੀ ਆਦਤ ਬਣਾਉਂਗਾ, ਉੱਠਦਾ ਹੀ ਨਹੀਂ ਕਦੀ ਵੀ। ਕਹਿੰਦਾ, ਤੂੰ ਰੱਬ ਨੂੰ ਯਾਦ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਤੂੰ ਬੰਦਗੀ ਨਹੀਂ ਕਰਦਾ? ਕਹਿੰਦਾ, ਮਹਾਰਾਜ ਸਿੱਖੂੰਗਾ, ਹਾਲੇ ਸਿੱਖਿਆ ਨਹੀਂ ਮੈਂ, ਹਾਲੇ ਮੈਨੂੰ ਪਤਾ ਨਹੀਂ ਬੈਠਣਾ ਕਿੱਦਾਂ। ਜਿੱਦਾਂ ਕਹਿੰਦੇ ਨਾ ਸਿਮਰਨ ਕਰਨ ਦੀ, ਬੰਦਗੀ ਦੀ ਇੱਕ ਵਿਧੀ ਹੁੰਦੀ ਹੈ। ਹੁਣ ਜਦੋਂ ਇੰਨੀ ਗੱਲ ਕਹੀ, ਬਾਬਾ ਫਰੀਦ ਨੇ, ਅੱਛਾ, ਜਾ ਜਾ ਕੇ ਹੱਥ ਮੂੰਹ ਧੋਇਆ, ਨਾਸ਼ਤਾ ਵਗੈਰਾ ਜਿੱਦਾਂ ਕਹਿੰਦੇ ਸਵੇਰ ਦਾ ਖਾਣਾ ਖੁਣਾ ਖਾ ਲਾ, ਫਿਰ ਆ ਜਾ ਮੁੜ ਕੇ। ਆ ਗਿਆ, ਹੱਥ ਜੋੜ ਕੇ ਬਹਿ ਗਿਆ। ਕਹਿੰਦਾ, ਮਹਾਰਾਜ ਖਾਣਾ ਵੀ ਹੋ ਗਿਆ, ਆਰਾਮ ਵੀ ਹੋ ਗਿਆ, ਹੁਣ ਮੇਰੇ ਤੇ ਕਿਰਪਾ ਕਰੋ, ਤੁਸੀਂ ਕਹਿੰਦੇ ਤੇਰਾ ਮਸਲਾ ਹੱਲ ਕਰ ਦੇਵਾਂਗੇ। ਆ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਹੈ ਜਿਹੜਾ ਮੇਰੇ ਤੇ ਵਾਰ ਕਰੀ ਜਾਂਦਾ ਹੈ, ਪਤਾ ਨਹੀਂ ਮੈਨੂੰ ਤਰੱਕੀ ਕਿਉਂ ਨਹੀਂ ਮਿਲਦੀ, ਕਾਮਯਾਬੀ ਕਿਉਂ ਨਹੀਂ ਮਿਲਦੀ। ਤੇ ਉਸ ਲਈ ਬਾਬਾ ਫਰੀਦ ਮੁਸਕਰਾਉਣ ਲੱਗੇ, ਕਹਿੰਦੇ, ਬੇਟਾ ਤੇਰਾ ਕੋਈ ਦੁਸ਼ਮਣ ਹੈ ਨਹੀਂ, ਹੋਰ ਕੋਈ ਤੇਰਾ ਦੁਸ਼ਮਣ ਹੈ ਨਹੀਂ। ਆ ਜੋ ਤੇਰੀ ਹਾਲਤ ਦੇਖੀ ਨਾ, ਤੂੰ ਸਭ ਤੋਂ ਬੜਾ ਆਪਣਾ ਦੁਸ਼ਮਣ ਆਪ ਹੀ ਹੈ। ਇਹ ਗੱਲ ਯਾਦ ਰੱਖਣਾ। ਹੁਣ ਤੁਸੀਂ ਵੀ ਚੈੱਕ ਕਰ ਲਓ ਕਿੰਨੇ ਕੁ ਆਪਣੇ ਦੁਸ਼ਮਣ ਆਪ ਹੀ ਬੈਠੇ ਇੱਥੇ। ਹੁਣ ਕਿਉਂ ਕਿ ਆਪਣਾ ਦੁਸ਼ਮਣ ਆਪ ਹੀ ਹੈ। ਅਗਰ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਨਹੀਂ ਉੱਠਦੇ ਨਾ, ਤਾਂ ਸਾਨੂੰ ਕਿਸੇ ਦੁਸ਼ਮਣ ਦੀ ਲੋੜ, ਅਸੀਂ ਆਪਣੇ ਦੁਸ਼ਮਣ ਫਿਰ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਬਾਬਾ ਫਰੀਦ ਨੇ ਆਪਣੀ ਬਾਣੀ 'ਚ ਬੜਾ ਪਿਆਰਾ ਕਿਹਾ ਨਾ ਕਿ ਅੰਮ੍ਰਿਤ ਵੇਲੇ ਉੱਠ ਕੇ ਨਾ ਕਰੇ ਨਾਮ ਦਾ ਜਾਪ, ਅੰਮ੍ਰਿਤ ਵੇਲੇ ਉੱਠ ਕੇ ਨਾ ਕਰੇ ਨਾਮ ਦਾ ਜਾਪ, ਉਹ ਕਿਉਂ ਤੂੰ ਬੰਦਿਆ ਆਪਣਾ ਦੁਸ਼ਮਣ ਬਣਿਆ ਆਪ। ਕਹਿੰਦੇ ਆਪਣਾ ਦੁਸ਼ਮਣ ਆਪ ਹੀ ਬਣਿਆ ਫਿਰਦਾ ਹੈ ਤੂੰ। ਕਿਉਂਕਿ ਜੇ ਅੰਮ੍ਰਿਤ ਵੇਲੇ ਉੱਠ ਕੇ ਹੀ ਰੱਬ ਦਾ ਨਾਮ ਨਹੀਂ ਜਪਦੇ, ਪ੍ਰਭੂ ਨੂੰ ਸਿਮਰਨ ਯਾਦ ਨਹੀਂ ਕਰਦੇ, ਉਹਦਾ ਸਿਮਰਨ ਨਹੀਂ ਕਰਦੇ, ਤਾਂ ਫਿਰ ਸਾਨੂੰ ਕਿਸੇ ਹੋਰ ਦੁਸ਼ਮਣ ਦੀ ਲੋੜ ਨਹੀਂ। ਅਸੀਂ ਆਪਣੇ ਦੁਸ਼ਮਣ ਆਪ ਹੀ ਹਾਂ, ਸਾਡੀ ਜ਼ਿੰਦਗੀ ਆਪ ਹੀ ਅਸੀਂ ਆਪਣੇ ਹੱਥੀਂ ਬਰਬਾਦ। ਉਹ ਜਿੱਦਾਂ ਇੱਕ ਕਹਾਣੀ ਹੈ ਨਾ, ਇਹ ਕਹਾਣੀ ਬੜੀ ਪਿਆਰੀ ਹੈ। ਇਹ ਘਟਨਾ ਹੈ ਇੱਕ ਸੇਠ ਦੇ ਜੀਵਨ ਦੀ। ਇੱਕ ਸੇਠ ਕਹਿੰਦੇ ਹੈ, ਉਹਦੇ ਘਰ ਦੇ ਵਿੱਚ ਨਾ ਛੋਟੀ ਜਿਹੀ ਜਗ੍ਹਾ ਸੀ ਜਿੱਥੇ ਉਹਨਾਂ ਬਾਗ ਬਗੀਚਾ ਲਾਇਆ ਸੀ ਫੁੱਲਾਂ ਦਾ, ਬੈੱਡਰੂਮ ਦੇ ਨਾਲ ਹੀ, ਕਿ ਜਦੋਂ ਮੈਂ ਖਿੜਕੀ ਦੇ ਪਰਦੇ ਖੋਲ੍ਹਾਂ ਤਾਂ ਬਾਹਰ ਮੈਨੂੰ ਫੁੱਲਾਂ ਦਾ ਬਗੀਚਾ ਦਿਸੇ।
ਹੁਣ ਕਹਿੰਦੇ ਬਗੀਚਾ ਲਾਇਆ ਫੁੱਲਾਂ ਦਾ, ਰੰਗ ਬਰੰਗੇ ਫੁੱਲ ਉਹ ਚ ਮਾਲੀ ਨੇ ਲਾ ਦਿੱਤੇ। ਅੱਜ ਪਹਿਲੀ ਵਾਰ ਜਦੋਂ ਫੁੱਲ ਦੇਖੇ ਨਾ, ਸੇਠ ਬੜਾ ਖੁਸ਼ ਕਿ ਉਹ ਮਾਲੀ ਨੇ ਜਾ ਕੇ ਪੌਦੇ ਲਾਏ, ਫੁੱਲ ਲੱਗੇ ਹੋਏ ਆ। ਸੇਠ ਨੇ ਪਰਦਾ ਹਟਾ ਕੇ ਦੇਖਿਆ, ਬੜਾ ਖੁਸ਼ ਹੈ। ਹੁਣ ਰਾਤ ਹੋਈ, ਸੇਠ ਸੌਂ ਗਿਆ। ਜਦੋਂ ਸਵੇਰ ਹੋਈ, ਸਵੇਰੇ ਉੱਠ ਕੇ ਸੇਠ ਨੇ ਦੇਖਿਆ ਪਰਦਾ ਖੋਲ ਕੇ ਕਿ ਪਹਿਲਾਂ ਫੁੱਲਾਂ ਨੂੰ ਦੇਖਾਂ। ਜਿੱਦਾਂ ਹੀ ਪਰਦਾ ਖੋਲ ਕੇ ਖਿੜਕੀ 'ਚੋਂ ਦੇਖਣ ਲੱਗਾ ਤਾਂ ਦੇਖਿਆ ਸਾਰੇ ਫੁੱਲ ਬਿਖਰੇ ਪਏ ਆ, ਪੌਦੇ ਟੁੱਟੇ ਪਏ ਆ। ਸੇਠ ਬੜਾ ਪਰੇਸ਼ਾਨ ਹੋਇਆ, ਕਿਹੜਾ ਆਇਆ ਜਿਹੜਾ ਆ ਕੇ ਮੇਰੇ ਬਾਗ ਨੂੰ ਬਰਬਾਦ ਕਰ ਗਿਆ? ਸੇਠ ਨੇ ਸਾਰੇ ਨੌਕਰ ਇਕੱਠੇ ਕੀਤੇ, ਨੌਕਰਾਂ ਨੂੰ ਬੁਲਾਇਆ ਕਿ ਤੁਸੀਂ ਕਿੱਥੇ ਮਰ ਗਏ ਸੀ? ਆ ਕੌਣ ਆਇਆ ਜਿਹੜਾ ਆ ਕੇ ਮੇਰੇ ਬਾਗ ਨੂੰ ਤਹਿਸ ਨਹਿਸ ਕਰ ਗਿਆ, ਫੁੱਲਾਂ ਨੂੰ ਤੋੜ ਗਿਆ, ਪੌਦਿਆਂ ਨੂੰ ਪੱਟ ਕੇ ਸੁੱਟ ਗਿਆ? ਤੁਹਾਡੇ ਹੁੰਦਿਆਂ ਕਿੱਦਾਂ ਹੋ ਗਿਆ? ਨੌਕਰ ਵੀ ਹੈਰਾਨ, ਕਹਿੰਦੇ ਮਾਲਕ, ਜਿਹੜਾ ਦਰਵਾਜ਼ੇ ਤੇ ਹੁੰਦਾ ਗੇਟ ਕੀਪਰ, ਜਿਹਦੀ ਡਿਊਟੀ ਦਰਵਾਜ਼ੇ ਤੇ ਹੁੰਦੀ ਹੈ, ਉਹ ਕਹਿੰਦਾ ਮੈਂ ਤਾਂ ਦਰਵਾਜ਼ੇ ਤੇ ਸੀ, ਆਇਆ ਤਾਂ ਕੋਈ ਨਹੀਂ। ਬਾਕੀ ਨੌਕਰ ਕਹਿੰਦੇ ਅਸੀਂ ਵੀ ਦੇਖਿਆ ਕਿਸੇ ਨੂੰ ਨਹੀਂ, ਪਰ ਇਹ ਹੋਇਆ ਕਿੱਦਾਂ? ਹੁਣ ਕਹਿੰਦੇ ਬੜੀ ਪਰੇਸ਼ਾਨੀ ਹੋਈ, ਕੋਈ ਸਮਝ ਨਾ ਆਈ। ਤਾਂ ਫਿਰ ਸੋਚਿਆ ਕੋਈ ਕੰਧ ਟੱਪ ਕੇ ਆਇਆ ਔਰ ਆ ਕੇ ਕਰ ਗਿਆ। ਸੇਠ ਨੇ ਦੁਬਾਰਾ ਮਾਲੀ ਬੁਲਾਏ, ਦੁਬਾਰਾ ਬੂਟੇ ਮੰਗਾਏ ਗਏ ਫੁੱਲਾਂ ਵਾਲੇ। ਦੁਬਾਰਾ ਮਾਲੀਆਂ ਨੇ ਪੂਰੇ ਦਿਨ ਦੇ ਵਿੱਚ ਮਿਹਨਤ ਕਰਕੇ ਸ਼ਾਮ ਤੱਕ ਦੁਬਾਰਾ ਬੂਟੇ ਨਵੇਂ ਲਾ ਦਿੱਤੇ। ਸ਼ਾਮ ਨੂੰ ਫਿਰ ਸੇਠ ਖੁਸ਼। ਅੱਜ ਸ਼ਾਮ ਨੂੰ ਫਿਰ ਸੌਣ ਲੱਗੇ ਨਾ, ਜਦੋਂ ਦੇਖਿਆ ਬੜਾ ਖੁਸ਼ ਹੈ। ਰਾਤ ਗੁਜ਼ਰੀ, ਜਦੋਂ ਸਵੇਰੇ ਉੱਠਿਆ, ਪਰਦਾ ਹਟਾਇਆ, ਫਿਰ ਦੇਖਿਆ ਸਾਰੇ ਪੌਦੇ ਫਿਰ ਬਿਖਰੇ ਹੋਏ ਆ, ਫੁੱਲ ਫਿਰ ਟੁੱਟੇ ਹੋਏ ਆ। ਸੇਠ ਵੀ ਪਰੇਸ਼ਾਨ ਹੋ ਗਿਆ, ਇਹ ਕਿਹੜਾ ਹੈ ਜਿਹੜਾ ਆ ਕੇ ਮੇਰੀ ਬਗੀਚੇ ਨੂੰ ਬਰਬਾਦ ਕਰ ਰਿਹਾ? ਫਿਰ ਨੌਕਰ ਇਕੱਠੇ ਕੀਤੇ। ਹੁਣ ਤਾਂ ਨੌਕਰ ਵੀ ਡਰੇ ਹੋਏ ਆ ਕਿ ਕੋਈ ਸਮਝ ਨਹੀਂ ਆਇਆ। ਅੱਜ ਦਾ ਰਾਤ ਨੂੰ ਉਹ ਜਿਹੜਾ ਸਮਝ ਲਓ ਕਿ ਗੇਟ ਤੇ ਰਹਿਣ ਵਾਲਾ ਪਹਿਰੇਦਾਰ ਸੀ ਨਾ, ਉਹ ਵੀ ਜਾਗਦਾ ਰਿਹਾ ਕਿ ਅੱਜ ਫੜਨਾ ਹੀ ਹੈ ਕਿਹੜਾ ਬੰਦਾ ਸੀ ਜਿਹੜਾ ਇਹ ਬਾਗ ਨੂੰ ਆ ਕੇ ਖਰਾਬ ਕਰ ਗਿਆ, ਇਹ ਪੌਦਿਆਂ ਨੂੰ ਤੋੜ ਗਿਆ। ਉਹ ਵੀ ਜਾਗਦਾ ਰਿਹਾ, ਪਰ ਉਹਨੇ ਦੇਖਿਆ ਬਾਹਰ ਤਾਂ ਮੈਂ ਘੁੰਮਦਾ ਰਿਹਾ, ਮੈਨੂੰ ਤਾਂ ਕੋਈ ਨਜ਼ਰ, ਪਰ ਇਹ ਪੌਦੇ ਕੌਣ ਪੱਟ ਗਿਆ? ਬੜੀ ਪਰੇਸ਼ਾਨੀ ਹੋਈ। ਫਿਰ ਆਖਰ ਕਹਿੰਦੇ ਹੈ ਕਿ ਫਿਰ ਮਾਲੀ ਬੁਲਾਇਆ ਗਿਆ ਤੀਸਰੇ ਦਿਨ, ਫਿਰ ਦੁਬਾਰਾ ਪੌਦੇ ਦੁਬਾਰਾ ਸੈੱਟ ਕੀਤੇ ਗਏ। ਤਾਂ ਹੁਣ ਸੇਠ ਨੇ ਕੀ ਕਿਹਾ, ਸ਼ਾਮ ਨੂੰ ਇੱਕ ਪੱਕਾ ਨੌਕਰ ਬਗੀਚੇ 'ਚ ਕਰਦਾ, ਅੱਜ ਤੇਰੀ ਡਿਊਟੀ ਰਾਤ ਨੂੰ ਇੱਥੇ ਹੀ ਹੈ, ਕੁਰਸੀ ਡਾਹ ਲੈ, ਤੂੰ ਕਿਤੇ ਨਹੀਂ ਜਾਣਾ, ਤੂੰ ਇੱਥੇ ਬਹਿ ਕੇ ਦੇਖਣਾ ਕਿ ਇਹ ਬਗੀਚੇ ਨੂੰ ਪੱਟਦਾ ਕੌਣ ਹੈ, ਯਾਨੀ ਫੁੱਲਾਂ ਨੂੰ ਬਰਬਾਦ ਕੌਣ ਕਰਦਾ ਹੈ। ਹੁਣ ਕਹਿੰਦੇ ਸ਼ਾਮ ਨੂੰ ਫਿਰ ਸੇਠ ਤੋਂ ਦੇਖ ਕੇ ਬਗੀਚੇ ਨੂੰ ਖੁਸ਼ ਹੋ ਕੇ ਪਰਦੇ ਬੰਦ ਕਰਕੇ ਸੌਂ ਗਿਆ। ਔਰ ਅੱਜ ਟੈਨਸ਼ਨ ਫ੍ਰੀ ਹੈ, ਕਿਉਂਕਿ ਅੱਜ ਉਹਨੇ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਹੈ ਕਿ ਜਿਹੜਾ ਕੁਰਸੀ ਕੋਨੇ 'ਚ ਰੱਖ ਕੇ ਬੈਠਾ ਹੈ ਔਰ ਦੇਖਣਾ ਕਿ ਅੱਜ ਕਿਹੜਾ ਆ ਕੇ ਰਾਤ ਨੂੰ ਬੰਦਾ ਇਦਾਂ ਦਾ ਆਂਦਾ ਜਿਹੜਾ ਪੌਦੇ ਖਰਾਬ ਕਰ ਦਿੰਦਾ ਹੈ। ਹੁਣ ਕਹਿੰਦੇ ਹੈ ਰਾਤ ਹੋਈ, ਜਦੋਂ ਰਾਤ ਹੋਈ ਤਾਂ ਵਾਕਿਆ ਹੀ ਇੱਕ ਬੰਦਾ ਆਇਆ ਹਨੇਰੇ ਦੇ ਵਿੱਚ, ਔਰ ਜਦੋਂ ਇਹਨੇ ਦੇਖਿਆ ਜਿਹੜਾ ਉੱਥੇ ਨੌਕਰ ਬੈਠਾ ਸੀ ਕਿ ਕੋਈ ਆਇਆ ਹੈ, ਬਗੀਚੇ ਵਿੱਚ ਤੁਰ ਰਿਹਾ ਹੈ, ਜਦੋਂ ਅੱਗੇ ਆਇਆ ਦੇਖਿਆ ਤਾਂ ਦੇਖ ਕੇ ਹੈਰਾਨ ਰਹਿ ਗਿਆ।
ਦੇਖ ਕੇ ਹੈਰਾਨ ਰਹਿ ਗਿਆ। ਜਿਹਨੂੰ ਦੇਖਿਆ ਨਾ ਕਿ ਹੈਰਾਨ ਰਹਿ ਗਿਆ, ਕੌਣ ਹੈ? ਜਦੋਂ ਦੇਖਿਆ ਨੌਕਰ ਨੇ, ਇਹ ਤਾਂ ਸੇਠ ਹੀ ਸੀ ਜਿਹੜਾ ਨੀਂਦ 'ਚ ਤੁਰ ਰਿਹਾ ਹੈ, ਕਿਉਂਕਿ ਕਈਆਂ ਨੂੰ ਨੀਂਦ 'ਚ ਤੁਰਨ ਦੀ ਬਿਮਾਰੀ ਹੁੰਦੀ ਹੈ। ਉਹ ਤਾਂ ਨੀਂਦ 'ਚ ਤੁਰ ਰਿਹਾ, ਨੀਂਦ 'ਚ ਤੁਰ ਕੇ ਐਂ ਕਰੀ ਜਾਂਦਾ ਹੈ। ਨੌਕਰ ਕਹਿੰਦਾ ਹੁਣ ਕਰਾਂ ਤਾਂ ਕਰਾਂ ਕੀ, ਮਾਲਕ ਹੈ, ਇਹਨੂੰ ਕੁਝ ਕਹਿ ਵੀ ਨਹੀਂ ਸਕਦਾ। ਕੋਈ ਹੋਰ ਹੁੰਦਾ ਤਾਂ ਫੜ ਕੇ ਕੁੱਟ ਦਿੰਦੇ ਕਿ ਤੂੰ ਕੋਈ ਪੌਦੇ ਬਰਬਾਦ ਕਰ ਰਿਹਾ, ਆਪ ਮਾਲਕ ਕਰ ਰਿਹਾ ਹੈ। ਤਾਂ ਨੌਕਰ ਨੂੰ ਹੋਰ ਕੋਈ ਸੁੱਝਿਆ ਨਹੀਂ, ਉਹਨੇ ਪਾਣੀ ਦਾ ਗਲਾਸ ਲਿਆ ਔਰ ਪਾਣੀ ਦਾ ਗਲਾਸ ਲੈ ਕੇ ਛਿੱਟਾ ਮਾਲਕ ਦੇ ਮੂੰਹ ਤੇ ਮਾਰਿਆ। ਜਦੋਂ ਹੀ ਉਹਦੀ ਅੱਖ ਖੁੱਲੀ, ਮੈਂ ਕਿੱਥੇ ਆ? ਨੌਕਰ ਨੇ ਹੱਥ ਜੋੜੇ, ਮਹਾਰਾਜ ਤੁਸੀਂ ਆਪਣੇ ਬਾਗ ਵਿੱਚ ਆ। ਮੈਂ ਕੀ ਕਰ ਰਿਹਾ? ਆਪਣੇ ਬਾਗ ਨੂੰ ਆਪ ਹੀ ਖਰਾਬ ਕਰ ਰਹੇ ਹੋ। ਇਹ ਕੋਈ ਬਾਹਰੋਂ ਨਹੀਂ ਆ ਰਿਹਾ ਸੀ, ਕਿਉਂਕਿ ਬਾਹਰ ਤਾਂ ਪਹਿਰੇਦਾਰ ਘਰ ਦੇ ਬਾਹਰ ਘੁੰਮ ਘੁੰਮ ਕੇ ਪਹਿਰਾ ਦੇ ਰਹੇ ਸੀ ਕੋਈ ਬਾਹਰੋਂ ਅੰਦਰ ਨਾ ਆਵੇ। ਪਰ ਮਹਾਰਾਜ ਇੱਥੇ ਬਾਹਰੋਂ ਕੋਈ ਆ ਨਹੀਂ ਰਿਹਾ, ਤੁਸੀਂ ਆਪਣੇ ਬਾਗ ਨੂੰ ਆਪ ਹੀ ਨੀਂਦ ਵਿੱਚ, ਬੇਹੋਸ਼ੀ ਵਿੱਚ ਉਜਾੜ ਰਹੇ ਹੋ, ਖਰਾਬ ਕਰ ਰਹੇ ਹੋ। ਔਰ ਸਵੇਰ ਨੂੰ ਕਹਿੰਦੇ ਪਤਾ ਨਹੀਂ ਕਿਹਨਾਂ ਕਰਤਾ, ਕਿਹੜਾ ਦੁਸ਼ਮਣ ਹੈ ਜਿਹੜਾ ਆ ਕੇ ਮੇਰਾ ਬਾਗ ਖਰਾਬ ਕਰ ਰਿਹਾ ਹੈ। ਕਹਿੰਦੇ ਜਦੋਂ ਪਾਣੀ ਦੇ ਛਿੱਟੇ ਪਏ, ਸੇਠ ਨੂੰ ਹੋਸ਼ ਆਈ, ਤਾਂ ਫਿਰ ਉਹਨੂੰ ਪਤਾ ਲੱਗਾ, ਅੱਛਾ ਇਹ ਮੈਂ ਹੀ ਸੀ, ਇਹਦਾ ਮਤਲਬ ਮੈਨੂੰ ਇਲਾਜ ਦੀ ਲੋੜ ਹੈ, ਕਿਸੇ ਵੈਦ ਕੋਲ, ਹਕੀਮ ਕੋਲੋਂ ਇਲਾਜ ਦੀ ਲੋੜ ਹੈ ਕਿ ਜਿਹੜਾ ਨੀਂਦ 'ਚ ਮੈਂ ਤੁਰਦਾ ਹਾਂ, ਇਹ ਬਿਮਾਰੀ ਕਿਸੇ ਤਰ੍ਹਾਂ ਮੇਰੀ ਖਤਮ ਹੋਵੇ। ਹੁਣ ਇਹ ਕਹਾਣੀ ਤੋਂ ਕੀ ਪਤਾ ਲੱਗਦਾ ਹੈ ਕਿ ਜਿੱਦਾਂ ਉਹ ਸੇਠ, ਜਰਾ ਹੁਣ ਗੌਰ ਕਰਨਾ, ਉਹ ਬਾਗ ਜੋ ਸੇਠ ਦਾ ਸੀ, ਫੁੱਲਾਂ ਦਾ ਬਗੀਚਾ ਸੀ, ਉਹਨੂੰ ਕੋਈ ਹੋਰ ਖਰਾਬ ਨਹੀਂ ਕਰ ਰਿਹਾ ਸੀ। ਕੁਦਰਤ ਨੇ ਬੜੇ ਸੋਹਣੇ ਸੋਹਣੇ ਫੁੱਲ ਲਾਏ ਹੈ, ਪਰ ਉਹ ਬਾਗ ਦੇ ਫੁੱਲਾਂ ਨੂੰ ਖਰਾਬ ਕੌਣ ਕਰ ਰਿਹਾ ਸੀ? ਉਹ ਸੇਠ ਆਪ ਹੀ ਕਰ ਰਿਹਾ ਸੀ। ਅੱਜ ਜੋ ਹਾਲ ਉਹ ਸੇਠ ਦਾ ਨਾ, ਉਹੀ ਹਾਲਤ ਕਿਤੇ ਨਾ ਕਿਤੇ ਸਾਡੀ ਸਾਰਿਆਂ ਦੀ ਹੈ, ਕਿਉਂਕਿ ਪਰਮਾਤਮਾ ਨੇ ਵੀ ਸਾਨੂੰ ਇੰਨੀ ਸੁੰਦਰ ਜ਼ਿੰਦਗੀ ਦਿੱਤੀ ਹੈ। ਕਿੰਨੇ ਖੁਸ਼ੀਆਂ ਦੇ ਰੰਗ ਹੈ ਜੀਵਨ ਦੇ ਵਿੱਚ, ਕਿੰਨੇ ਰੰਗ ਬਰੰਗੇ ਖੁਸ਼ੀਆਂ ਦੇ ਫੁੱਲ ਹੈ ਜੀਵਨ ਦੇ ਵਿੱਚ। ਪਰ ਅੱਜ ਇਨਸਾਨ ਆਪਣੀਆਂ ਬੁਰੀਆਂ ਆਦਤਾਂ ਕਰਕੇ, ਆਪਣੀ ਬੁਰੀ ਕਰਨੀ ਕਰਕੇ, ਆਪਣੀ ਬੁਰੀ ਸੋਚ ਕਰਕੇ ਆਪਣੇ ਜੀਵਨ ਦੇ ਹੱਸਦੇ ਖੇਡਦੇ ਬਾਗ ਨੂੰ ਆਪ ਹੀ ਬਰਬਾਦ, ਆਪਣੀ ਜ਼ਿੰਦਗੀ ਨੂੰ ਆਪ ਹੀ ਉਜਾੜੀ। ਜ਼ਰਾ ਸੋਚ ਕੇ ਦੇਖੋ, ਜਦੋਂ ਕੁਝ ਬੁਰਾ ਕਰਦੇ ਆ, ਜਦੋਂ ਕੁਝ ਬੁਰਾ ਕਰਮ ਕਰਦੇ ਆ, ਕੋਈ ਨਸ਼ਾ ਕਰਦੇ ਆ, ਤਾਂ ਜ਼ਿੰਦਗੀ ਬਰਬਾਦ ਹੁੰਦੀ ਹੈ ਕਿ ਨਹੀਂ? ਫਿਰ ਕੌਣ ਕਰ ਰਿਹਾ? ਕੋਈ ਦੂਸਰਾ ਕਰ ਰਿਹਾ ਜਾਂ ਆਪ ਕਰ ਰਹੇ ਹਾਂ ਅਸੀਂ? ਜਵਾਬ ਦਿਓ। ਅਗਰ ਅਸੀਂ ਕੋਈ ਬੁਰੇ ਕਰਮ ਕਰਦੇ ਹਾਂ, ਕੋਈ ਬੁਰੀ ਆਦਤ ਹੈ ਸਾਡੇ ਅੰਦਰ, ਚਾਹੇ ਉਹ ਝੂਠ ਬੋਲਣ ਦੀ ਹੈ, ਨਿੰਦਿਆ ਕਰਨ ਦੀ ਹੈ, ਚੁਗਲੀ ਕਰਨ ਦੀ ਹੈ, ਕ੍ਰੋਧ ਕਰਨ ਦੀ ਹੈ, ਗੁੱਸਾ ਕਰਨ ਦੀ ਹੈ, ਕੁਝ ਵੀ ਮਾੜਾ ਕਰਨ ਦੀ ਹੈ, ਤਾਂ ਇਹ ਬੁਰੀ ਆਦਤ ਅਗਰ ਸਾਡੇ ਅੰਦਰ ਹੈ ਤੇ ਬੁਰੀ ਆਦਤ ਸਾਡੇ ਜੀਵਨ ਨੂੰ ਹੀ ਖਰਾਬ, ਫਰਕ ਕਿਸੇ ਨੂੰ ਨਹੀਂ ਪੈਂਦਾ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਅਗਰ ਤੁਸੀਂ ਨਸ਼ਾ ਕਰਦੇ ਹੋ, ਕਿਸੇ ਦੂਜੇ ਨੂੰ ਫਰਕ ਨਹੀਂ ਪੈ ਰਿਹਾ, ਉਹ ਨਸ਼ਾ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਆਪ ਹੀ ਖਰਾਬ ਕਰ ਰਹੇ ਹਾਂ। ਅਗਰ ਅਸੀਂ ਹੰਕਾਰ ਕਰਦੇ ਹਾਂ ਤਾਂ ਕਿਸੇ ਨੂੰ ਫਰਕ ਨਹੀਂ ਪੈਣਾ, ਉਹ ਹੰਕਾਰ ਦੇ ਜ਼ਰੀਏ ਆਪਣੀ ਜ਼ਿੰਦਗੀ ਨੂੰ ਆਪ ਹੀ। ਅਗਰ ਕ੍ਰੋਧ ਕਰਦੇ ਹਾਂ, ਫਰਕ ਕਿਹਨੂੰ ਪੈਂਦਾ ਹੈ? ਜਿੱਦਾਂ ਅਸੀਂ ਇੱਕ ਲਾਈਨ ਕਹੀ ਦੀ ਨਾ, ਇੱਥੇ ਕ੍ਰੋਧ ਦੀ ਗੱਲ ਚਲੀ, ਕਹਿਣਾ ਚਾਹਾਂਗੇ, ਕਹਿੰਦੇ क्रोध एक ऐसा हथियार है जो हम चलाते दूसरों पर हैं, लेकिन वो घायल हमें करता है। ਸਮਝਦੇ ਹੋ ਕਿ ਨਹੀਂ? ਜਿੱਦਾਂ ਤੁਸੀਂ ਕਹਿਣਾ ਜੀ ਇਹ ਕਿੱਦਾਂ? ਇਹ ਇਦਾਂ ਹੁੰਦਾ ਕਿ ਬੰਦਾ ਕਹਿੰਦਾ ਨਾ, ਉਹਨੂੰ ਦੇਖ ਕੇ ਮੈਨੂੰ ਗੁੱਸਾ ਆ ਗਿਆ। ਹੁਣ ਕਿਸੇ ਨੂੰ ਦੇਖ ਕੇ ਬੰਦਾ ਗੁੱਸੇ ਨਾਲ ਭਰ ਜਾਂਦਾ ਹੈ। ਹੁਣ ਬੰਦਾ ਸੋਚੇ, ਉਹ ਤਾਂ ਆਰਾਮ ਨਾਲ ਖੜਾ ਹੈ, ਸ਼ਾਂਤ ਖੜਾ ਹੈ, ਗੁੱਸਾ ਤੂੰ ਕਰੀ ਜਾਂਦਾ, ਖੂਨ ਆਪਣਾ ਸਾੜੀ ਜਾਂਦਾ ਹੈ। ਇਹ ਤਾਂ ਮੈਂ ਗੁੱਸਾ ਕਰ ਉੱਤੇ ਰਿਹਾ, ਪਰ ਨੁਕਸਾਨ ਕਿਹਦਾ ਹੋ ਰਿਹਾ? ਤੇਰਾ। ਤਾਂ ਫਿਰ ਸਮਝਦਾਰੀ ਇਹਦੇ 'ਚ?
ਜਵਾਬ ਦੇ ਦਿਓ। ਫਿਰ ਸਮਝਦਾਰੀ ਇਹਦੇ 'ਚ ਕਿ ਅਸੀਂ ਆਪਣਾ ਨੁਕਸਾਨ ਆਪਣੀ ਇੱਕ ਗਲਤ ਆਦਤ ਦੇ ਕਰਕੇ ਆਪ ਹੀ ਕਰਕੇ ਦੁਖੀ ਹੋਈ ਜਾਈਏ। ਹੁਣ ਜਰਾ ਗੌਰ ਕਰਨਾ, ਜਿੰਨਾ ਚਿੰਤਾ ਕਰਦੇ ਆ, ਕ੍ਰੋਧ ਕਰਦੇ ਆ, ਕੁਝ ਵੀ ਬੁਰਾ ਕਰਦੇ ਆ, ਉਹਦਾ ਪ੍ਰਭਾਵ ਕਿਹਦੇ ਜੀਵਨ ਤੇ ਪੈਂਦਾ? ਸਾਡੇ ਆਪਣੇ। ਤੇ ਅਸੀਂ ਆਪਣੇ ਜੀਵਨ 'ਚ ਖੁਸ਼ੀ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਚਾਹੀਦਾ ਹੈ ਕਿ ਭਾਈ ਗੁੱਸਾ ਕਰਕੇ, ਕਿਸੇ ਨਾਲ ਨਫ਼ਰਤ ਕਰਕੇ ਮੈਂ ਆਪਣੇ ਜੀਵਨ ਨੂੰ ਦੁੱਖਾਂ ਨਾਲ ਕਿਉਂ ਭਰਾਂ? ਹੁਣ ਤੁਸੀਂ ਬੈਠੇ ਬੈਠੇ ਕਹਿ ਸਕਦੇ ਹੋ ਮੈਨੂੰ ਉਹਦੇ ਨਾਲ ਨਫ਼ਰਤ ਹੈ, ਕਹਿ ਸਕਦੇ ਹੋ ਨਹੀਂ? ਹੁਣ ਨਫ਼ਰਤ ਦੀ ਅੱਗ ਕਿੱਥੇ ਜਲ ਰਹੀ ਹੈ? ਸਾਡੇ ਦਿਲ 'ਚ। ਹੁਣ ਨਫ਼ਰਤ ਕਰਕੇ ਅੱਗ ਨੇ ਸਾੜਨਾ ਕਿਹਨੂੰ ਹੈ? ਸਾਡੇ ਦਿਲ ਨੂੰ। ਨੁਕਸਾਨ ਕਿਹਦਾ ਹੋਣਾ ਹੈ? ਕਹਿ ਦਿਓ। ਹੁਣ ਫਰਜ਼ ਕਰੋ ਤੁਸੀਂ ਕਹੋ ਤੇਰੇ ਨਾਲ ਨਫ਼ਰਤ ਹੈ ਮੈਨੂੰ, ਤੇਰੀ ਸ਼ਕਲ ਨਹੀਂ ਦੇਖਣੀ, ਨਾ ਦੇਖ, ਮੈਂ ਤਾਂ ਫੇਰ ਵੀ ਘੁੰਮਣਾ, ਕਰ ਲੈ ਤੂੰ ਕੀ ਕਰਨਾ। ਅਗਲਾ ਖੁਸ਼ ਰਵੇ, ਸੜੀ ਆਪ ਜਾਓ, ਨੁਕਸਾਨ ਕਿਹਦਾ ਹੋ ਰਿਹਾ? ਤਾਂ ਫਿਰ ਕਿਉਂ ਆਪੇ ਮੂਰਖਤਾ ਕਰਨੀ ਕਿ ਆਪਣੇ ਹੱਥੀਂ ਆਪਣੇ ਜੀਵਨ ਨੂੰ ਆਪ ਹੀ। ਸੋ ਖੁਸ਼ ਰਿਹਾ ਕਰੋ। ਅਗਰ ਕੋਈ ਤੁਹਾਡਾ ਨਫ਼ਰਤ ਵੀ ਕਰਦਾ, ਤੁਹਾਡੀ ਨਿੰਦਿਆ ਵੀ ਕਰਦਾ, ਤੂੰ ਕਰ ਲੈ ਬਾਈ, ਤੇਰੀ ਨਿੰਦਿਆ ਕਰਨਾ ਮੈਨੂੰ ਫਰਕ ਨਹੀਂ ਪੈਂਦਾ। ਕਹਿ ਦਿਓ, ਕਿਸੇ ਦੀ ਨਿੰਦਿਆ ਕਰਨਾ ਫਰਕ ਪੈਂਦਾ ਤੁਹਾਨੂੰ? ਇਹ ਗੱਲ ਯਾਦ ਰੱਖਣਾ, ਫਰਕ ਪੈਣਾ ਹੀ ਨਹੀਂ ਚਾਹੀਦਾ, ਕਿਉਂਕਿ ਕਿਸੇ ਦੀ ਨਿੰਦਿਆ ਕਰਨ ਨਾਲ ਤੁਹਾਨੂੰ ਕਿਉਂ ਨਹੀਂ ਫਰਕ ਪੈਣਾ ਚਾਹੀਦਾ ਹੈ? ਉਹ ਇਸ ਲਈ ਨਹੀਂ ਪੈਣਾ ਚਾਹੀਦਾ, ਕੋਈ ਤੁਹਾਡੀ ਜਿੰਨੀ ਮਰਜ਼ੀ ਨਿੰਦਿਆ ਕਰੇ, ਕੋਈ ਤੁਹਾਡੀ ਨਿੰਦਿਆ ਕਰਕੇ ਬੁਰਾ ਬੋਲ ਕੇ ਤੁਹਾਡੀ ਵੈਲਿਊ ਨੂੰ ਡਾਊਨ, ਕਿਉਂਕਿ ਤੁਹਾਨੂੰ ਬਣਾਉਣ ਵਾਲਾ ਦਾਤਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖੋ। ਗੁਰੂਆਂ, ਰਹਿਬਰਾਂ, ਸੰਤਾਂ, ਫਕੀਰਾਂ ਦੀ ਨਿੰਦਿਆ ਵੀ ਬਹੁਤ ਲੋਕਾਂ ਨੇ ਕੀਤੀ, ਪਰ ਉਹਨਾਂ ਨੂੰ ਫਰਕ ਕਿਉਂ ਨਹੀਂ ਪਿਆ? ਕਿਉਂਕਿ ਜਦ ਵੀ ਬੰਦਾ ਗਿਰਦਾ ਹੈ ਨਾ, ਕਿਸੇ ਦੀ ਨਿੰਦਿਆ ਨਾਲ ਨਹੀਂ ਗਿਰਦਾ, ਆਪਣੀ ਕਰਨੀ ਨਾਲ ਗਿਰਦਾ ਹੈ, ਆਪਣੀਆਂ ਆਦਤਾਂ ਨਾਲ ਗਿਰਦਾ ਹੈ। ਅਗਰ ਤੁਹਾਡੀ ਕਰਨੀ ਅੱਛੀ ਹੈ, ਤੁਹਾਡੇ ਕਰਮ ਅੱਛੇ, ਤਾਂ ਪੂਰੀ ਦੁਨੀਆ ਵੀ ਤੁਹਾਨੂੰ ਬੁਰਾ ਬੋਲੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹਦੇ ਕਰਮ ਅੱਛੇ ਹੈ ਉਹਦੀ ਬਾਂਹ ਫੜ ਕੇ ਰੱਬ ਉਹਨੂੰ ਅੱਗੇ ਲੈ ਕੇ ਜਾਂਦਾ ਹੈ, ਉਹਨੂੰ ਕੀ ਫਰਕ? ਇਹਦਾ ਸੋਚ ਕੇ ਦੇਖੋ। ਤਾਂ ਹੀ ਕਹਿੰਦੇ ਦੁਨੀਆ ਜੋ ਮਰਜ਼ੀ ਕਵੇ, ਉਹ ਕਰਮ ਕਰੋ ਕਿ ਮੇਰਾ ਰੱਬ, ਮੇਰਾ ਦਾਤਾ, ਮੇਰਾ ਮਾਲਿਕ ਮੇਰੀ ਬਾਂਹ ਕਦੀ ਨਾ ਛੱਡੇ, ਕਿਉਂਕਿ ਅਗਰ ਮੇਰੇ ਮਾਲਿਕ ਨੇ ਮੇਰੀ ਬਾਂਹ ਫੜੀ ਹੋਈ ਹੈ ਤਾਂ ਕੋਈ ਫਰਕ ਨਹੀਂ ਪੈਂਦਾ ਮੈਨੂੰ। ਕਿਉਂਕਿ ਜਿੱਦਾਂ ਕਹਿੰਦੇ ਨਾ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਤਾਹੂੰ ਤੇ ਨਾ ਡਰੇ। ਉਚਾਈ ਤੇ ਲੈ ਕੇ ਜਾਣ ਵਾਲਾ ਕੌਣ ਹੈ? ਉਹ ਦਾਤਾ। ਸਮਝਦੇ ਹੋ? ਇਸ ਲਈ ਅੱਜ ਇਹ ਬੰਦਾ ਸੋਚੇ ਦੁਨੀਆ ਨੇ ਮੈਨੂੰ ਉੱਚਾ ਕਰਨਾ, ਤਾਂ ਦੁਨੀਆ ਉੱਚਾ ਨਹੀਂ ਕਰਦੀ, ਦੁਨੀਆ ਲੱਤਾਂ ਫੜ ਕੇ ਥੱਲੇ ਖਿੱਚਣ ਦੀ ਕੋਸ਼ਿਸ਼ ਕਰਦੀ, ਇਹ ਕਿੱਦਾਂ ਵੱਧ ਜਾਵੇ, ਥੱਲੇ ਸੁੱਟੋ। ਉਚਾਈ ਤੇ ਲੈ ਕੇ ਜਾਣਾ ਤਾਂ ਉਹਦਾ ਹੀ ਕੰਮ ਹੈ ਜਿਹੜਾ ਆਪ ਉੱਚੀ ਜਗ੍ਹਾ ਬੈਠਾ ਹੋਵੇ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਈ ਵਾਰ ਦੱਸੀਦਾ ਨਾ ਅਸੀਂ, ਇੱਕ ਸ਼ੇਰ ਬੋਲੀਦਾ ਹੈ ਕਿ एक तरफ ये दुनिया वाले हैं, एक तरफ ये दुनिया वाले हैं जो हवा में उड़ते पंछी को तीर मार के नीचे गिराते हैं। ਉਹ ਕਹਿੰਦੇ ਉਹ ਉੱਡ ਰਿਹਾ ਨੂੰ ਮਾਰੋ ਥੱਲੇ, ਸਿੱਟੋ ਥੱਲੇ ਇਹਨੂੰ। ਉਹ ਹਵਾ 'ਚ ਉੱਡਣ ਵਾਲੇ ਪੰਛੀ ਨੂੰ ਗੋਲੀ ਮਾਰ ਕੇ, ਤੀਰ ਮਾਰ ਕੇ ਥੱਲੇ ਲਿਆਉਣ ਦੀ ਕੋਸ਼ਿਸ਼ ਕਰਦੇ ਹੈ, ਕਿਉਂਕਿ ਇਹਦਾ ਮਤਲਬ ਕੀ ਹੈ? ਕੋਈ ਅੱਗੇ ਵਧ ਰਿਹਾ ਨਾ, ਉਹ ਕਹਿੰਦੇ ਸਿੱਟੋ ਇਹਨੂੰ ਥੱਲੇ। ਕਹਿੰਦੇ एक तरफ ये दुनिया वाले हैं जो हवा में उड़ते पंछी को तीर मारकर नीचे गिराते हैं, और दूसरी तरफ मेरे मालिक हैं जो मेरी बांह पकड़कर मुझे ऊंचाइयों पर ले जाते हैं। ਔਰ ਦੂਜੇ ਪਾਸੇ ਉਹ ਮੇਰਾ ਮਾਲਿਕ ਹੈ, ਮੇਰਾ ਸਤਿਗੁਰ ਹੈ, ਮੇਰਾ ਮੁਰਸ਼ਿਦ ਹੈ। ਉਹ ਕਹਿੰਦਾ ਬਾਂਹ ਫੜ ਲੈ, ਤੈਨੂੰ ਉਹ ਉਚਾਈਆਂ ਤੇ ਲੈ ਕੇ ਜਾਊਂ ਕਿ ਦੁਨੀਆ ਦੇਖੇਗੀ ਕਿ ਕਿੱਥੋਂ ਕਿੱਥੇ ਪਹੁੰਚਾ ਦਿੱਤਾ ਇਹਨੂੰ। ਇਸ ਲਈ ਕਹਿੰਦੇ ਜਿਸਨੇ ਸਾਨੂੰ ਜੀਵਨ 'ਚ ਉਚਾਈਆਂ ਤੇ ਲੈ ਕੇ ਜਾਣਾ ਹੈ, ਜਿਸ ਨੇ ਸਾਨੂੰ ਜੀਵਨ 'ਚ ਬੁਲੰਦੀ ਤੱਕ ਲੈ ਕੇ ਜਾਣਾ ਹੈ, ਸਾਨੂੰ ਉਹਦੀ ਫਿਕਰ ਹੋਣੀ ਚਾਹੀਦੀ ਹੈ, ਸਾਨੂੰ ਉਹਦੀ ਫਿਕਰ ਹੋਣੀ ਚਾਹੀਦੀ ਹੈ। ਉਹ ਕਰਮ ਕਰਨਾ ਚਾਹੀਦਾ ਸਾਨੂੰ ਕਿ ਉਹ ਮਾਲਿਕ ਸਾਡੀ ਬਾਂਹ ਫੜ ਕੇ ਰੱਖੇ, ਕਿਉਂਕਿ ਬੁਲੰਦੀ, ਕਾਮਯਾਬੀ, ਸਫਲਤਾ ਤਾਂ ਉਹਦੀ ਰਹਿਮਤ ਨਾਲ ਮਿਲਦੀ ਹੈ। ਤਾਂ ਹੀ ਇੱਥੇ ਫੇਰ ਦੁਹਰਾਵਾਂਗੇ ਕਿ ਗੁਰੂਆਂ ਨੇ ਕੀ ਕਿਹਾ ਸੀ ਕਿ ਨੀਚੋਂ ਊਂਚ ਕਰੇ ਮੇਰਾ ਕਾਹੂ ਤੇ ਨਾ ਡਰੇ। ਇੱਥੇ ਗੋਬਿੰਦ ਦਾ ਨਾਮ ਲਿਆ, ਪਰਮਾਤਮਾ ਪ੍ਰਭੂ ਦਾ ਨਾਮ ਲਿਆ। ਜੇ ਤੁਸੀਂ ਵੀ ਉਚਾਈਆਂ ਤੇ ਪਹੁੰਚਣਾ ਹੈ ਤਾਂ ਯਾਦ ਰੱਖੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਪ੍ਰਭੂ ਨੂੰ ਯਾਦ ਕਰੋ, ਕਿਉਂਕਿ ਜਦੋਂ ਅਸੀਂ ਉਹਦੇ ਨਾਲ ਆਪਣੀ ਤਾਰ ਜੋੜਦੇ ਆ ਨਾ, ਉਹਦੇ ਹੋ ਜਾਂਦੇ ਆ, ਫਿਰ ਉਹ ਵੀ ਕਹਿੰਦਾ, ਜੇ ਤੂੰ ਮੇਰਾ ਹੋ ਗਿਆ ਤਾਂ ਦੁਨੀਆ ਦੀ ਫਿਕਰ ਛੱਡ, ਹੁਣ ਤੇਰੀ ਫਿਕਰ ਮੈਂ ਕਰੂੰਗਾ। ਔਰ ਜਿਹਦੀ ਫਿਕਰ ਉਹ ਕਰਦਾ, ਫਿਰ ਉਹਦੀਆਂ ਸਾਰੀਆਂ ਫਿਕਰਾਂ ਹੀ।